ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਇਹੋ ਜਿਹੇ ਬੰਦੇ ਨਾਲ ਮਿਲਾ ਰਹੇ ਹੈਗੇ ਜਿਨ੍ਹਾਂ ਨੂੰ ਦੇਖਦੇ ਨੂੰ ਸਾਨੂੰ ਤਾਂ ਹੋ ਗਏ ਘੱਟੋ ਘੱਟ ਵੀਹ ਪੱਚੀ ਸਾਲ, ਠੀਕ ਹੈ। ਪਰ ਖਾਸ ਗੱਲ ਇਹ ਵੀ ਹੈਗੀ, ਇਹਨਾਂ ਦਾ ਕੰਮ ਕਾਰੋਬਾਰ ਆ ਜਿਹੜਾ ਪੁਰਾਣਾ ਹੈਗਾ, ਤੇ ਅੱਜ ਜਿਹੜਾ ਇਹਨਾਂ ਕੋਲ ਦਵਾਈਆਂ ਹੁੰਦੀਆਂ ਨੇ ਪਸ਼ੂਆਂ ਵਾਸਤੇ, ਤੇ ਸਾਡੇ ਇਹ ਜਿਹੜੇ ਹੈਗੇ ਨੇ ਨਾ ਰੂਪ ਸਿੰਘ ਜੀ, ਮਤਲਬ ਮੇਰੇ ਜਿਹੜੇ ਹੈਗੇ ਨੇ ਡੈਡੀ ਜੀ, ਉਹਨਾਂ ਦੇ ਨਾਨਕਿਆਂ ਤੋਂ ਆ, ਬੁਰਜਾਂ ਤੋਂ। ਤੇ ਅੱਜ ਨਾ ਇਹਨਾਂ ਦੀ ਇੱਕ ਜਿਹੜੀ ਸਾਰਿਆਂ ਨੂੰ ਮਸ਼ਹੂਰ ਗੱਲ ਹੈਗੀ, ਜਿਹੜਾ ਇਹ ਹੋਕਾ ਦਿੰਦੇ ਨੇ ਨਾ, ਉਹ ਬਹੁਤ ਹੀ ਸੋਹਣਾ ਹੋਕਾ ਦਿੰਦੇ ਨੇ, ਪਸ਼ੂਆਂ ਦੀਆਂ ਦਵਾਈਆਂ ਇਹ ਸੇਲ ਕਰਦੇ ਆ। ਤੇ ਆਜੋ ਆਪਾਂ ਤੁਹਾਨੂੰ ਨਾ ਇਹਨਾਂ ਨਾਲ ਨਹੀਂ ਤਾਂ ਦਵਾਈਆਂ ਦਿਖਾਵਾਂਗੇ ਕਿਹੜੀਆਂ ਕਿਹੜੀਆਂ ਦਵਾਈਆਂ ਹੁੰਦੀਆਂ ਨੇ। ਤੇ ਇੱਕ ਜਿਹੜਾ ਤੁਸੀਂ ਨਾ ਹੋਕਾ ਦਿੰਦੇ ਹੁੰਦੇ ਰੂਪ ਸਿੰਘ ਜੀ, ਉਹ ਹੋਕਾ ਦੇ ਕੇ ਦਿਖਾਓ ਤੁਸੀਂ।
ਉੱਥੇ ਚੋਟੀਆਂ ਮੱਚਾਂ ਪੈਰਾਂ ਵਾਸਤੇ ਦੋਈ, ਘਰਾਂ ਦੇ ਖੇਤਾਂ ਵਾਸਤੇ ਚੂਹੇ ਮਾਰ ਤੋਈ।
ਇਹ ਨਾ ਇਹਨਾਂ ਦਾ ਜਿਹੜਾ ਹੋਕਾ ਹੈਗਾ, ਘੱਟੋ ਘੱਟ ਕਿੰਨੇ ਸਾਲ ਹੋ ਗਏ ਮਤਲਬ ਤੁਹਾਨੂੰ?
ਚਾਲੀ ਸਾਲ ਵਾਂਗੂ।
ਚਾਲੀ ਸਾਲ। ਪਹਿਲਾਂ ਤੁਹਾਡੇ ਅਹ, ਮਤਲਬ ਵੀ ਅਹ, ਡੈਡੀ ਜੀ ਵੀ ਕੰਮ ਕਰਦੇ ਸੀ?
ਨਾ, ਕੋਈ ਕੰਮ ਨਹੀਂ ਸੀ ਕਰਦਾ।
ਅੱਛਾ, ਤੁਸੀਂ ਮਤਲਬ ਤੁਹਾਨੂੰ ਚਾਲੀ ਸਾਲ ਹੋ ਗਏ।
ਹਾਂ, ਮੈਨੂੰ।
ਤੇ ਦੋਸਤੋ, ਇਹਨਾਂ ਕੋਲ ਦਵਾਈਆਂ ਨੀਆਂ ਜਿਹੜੀਆਂ ਹੈਗੀਆਂ, ਕਾਹਦੀਆਂ ਕਾਹਦੀਆਂ ਦਵਾਈਆਂ ਆ ਜਾਂਦੀਆਂ ਤੁਹਾਡੇ?
ਮੇਰੇ ਕੋਲ ਮੈਸਾਂ ਦੀ, ਬੈੜਾਂ ਦੀ, ਪਸ਼ੂ ਸੰਭਰਨ ਵਾਸਤੇ, ਪਸ਼ੂ ਰਹਿੰਦਾ ਨਾ ਹੋਵੇ, ਫਰਿਆਕ ਹੋਵੇ, ਆਪਣੇ ਮੈਸਾਂ ਬੈੜਾਂ ਵਾਸਤੇ ਵੀ ਇਹ ਜੇ ਮੱਖੀ, ਜੂੰ, ਚਿਚੜੀ ਹੋਵੇ, ਇਹ ਇਹਦੇ ਵਾਸਤੇ ਹੁੰਦਾ।
ਅੱਛਾ, ਠੀਕ ਹੈ, ਠੀਕ ਹੈ, ਅੱਛਾ।
ਹਾਂਜੀ।
ਲੈ ਵੀ ਦੋਸਤੋ, ਇਹਨਾਂ ਕੋਲ ਜਿਹੜੀਆਂ ਦਵਾਈਆਂ ਹੁੰਦੀਆਂ ਨਾ, ਸਾਰੀਆਂ ਦਵਾਈਆਂ ਹੁੰਦੀਆਂ। ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ ਵੀ ਕਿਹੜੀਆਂ ਕਿਹੜੀਆਂ ਦਵਾਈਆਂ। ਅੱਛਾ, ਆਪਣੇ ਕੋਲੇ ਹੁਣ ਹੈਗੀਆਂ ਨਾ ਦਵਾਈਆਂ ਇਸ ਟਾਈਮ?
ਹਾਂ,
ਠੀਕ ਹੈ, ਥੋੜੀਆਂ ਜਿਹੀਆਂ ਸਾਨੂੰ ਦਵਾਈਆਂ ਦਿਖਾ ਦਿਓ ਮਾੜੀਆਂ ਜਿਹੀਆਂ। ਲੈ ਵੀ ਦੋਸਤੋ, ਇਹਨਾਂ ਦਾ ਪੱਕਾ ਇਲਾਜ ਹੈਗਾ
ਇਹ ਤਾਂ ਪਸ਼ੂਆਂ ਦੇ ਸੰਵਰਨ ਵਾਸਤੇ ਆ।
ਪਸ਼ੂਆਂ ਦੇ ਸਮਨ ਵਾਸਤੇ।
ਹਾਂ, ਵੀ ਇਹਦੀਆਂ ਤਿੰਨ ਖੁਰਾਕਾਂ ਹੁੰਦੀਆਂ ਤੇ ਪੰਦਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਪਸ਼ੂ ਬਿਗਸਰ ਹੋ ਜਾਂਦਾ ਗਾ।
ਠੀਕ ਹੈ, ਠੀਕ ਹੈ।
ਜੇ ਨਾ ਇੱਕ ਵਾਰ ਨਾ ਹੋਵੇ, ਦੂਜੀ ਵਾਰ ਫਰੀ ਦਿੱਤੀ ਜਾਂਦੀ ਹੈ, ਦੁਬਾਰਾ ਫੇਰ ਪੰਦਰਾਂ ਦਿਨ ਤੋਂ ਪਹਿਲਾਂ ਪਹਿਲਾਂ।
ਅਹ ਪੂਰਾ ਮਤਲਬ ਕਿੰਨੇ ਰੁਪਈਏ ਦੀ ਪੈਂਦੀ ਇਹ?
ਇਹ ਬਲਕਿ ਵੀ ਪਤਾ ਇਹ ਮੈਂ ਤਾਂ ਕਈ ਵਾਰ ਡੇਢ ਸੌ ਵੀ ਦੇ ਦੇਣਾ ਤੇ ਮੈਨੂੰ ਇਹ ਇੱਕ ਸੌ ਤੀਹ ਦੀ ਪੈ ਜਾਂਦੀ ਹੈ, ਮੈਂ ਲੱਗੇ ਮੁੱਲ 'ਚ ਵੀ ਦੇ ਦੇਣਾ ਵੀ ਆਹ ਚੱਕੋ ਭਾਈ ਇੱਕ ਸੌ ਤੀਹ ਤੱਕ।
ਹਾਂ, ਠੀਕ ਹੈ। ਲੈ ਵੀ ਦੋਸਤੋ, ਕੰਮ ਨਾ ਜਿੱਡਾ ਵੱਡਾ ਬਾਹਲਾ ਵੱਡਾ ਦਿਲ ਆ ਬੰਦੇ ਦਾ, ਕਹਿੰਦਾ ਲੱਗੇ ਰੇਟ 'ਚ ਵੀ ਦੇ ਦੇਣਾ ਤੇ ਡੇਢ ਸੌ 'ਚ ਵੀ ਦੇ ਦੇਣਾ। ਤੇ ਤੁਸੀਂ ਵੱਧ ਤੋਂ ਵੱਧ ਨਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਦਵਾਈ ਇਹਨਾਂ ਤੋਂ ਪਰਚੇਜ਼ ਜ਼ਰੂਰ ਕਰਿਓ। ਮਤਲਬ ਚਾਲੀ ਸਾਲਾਂ ਦਾ ਜਿਹੜਾ ਹੈਗਾ ਨਾ ਕਾਰੋਬਾਰ ਚੱਲਦਾ, ਪੁਰਾਣੇ ਅਸੀਂ ਵੀ ਦੇਖਦੇ ਆਏ ਹੈਗੇ। ਤੇ ਬਾਕੀ ਹੋਰ ਤੁਹਾਡੇ ਕੋਲ ਸਾਰੀਆਂ ਪ੍ਰਕਾਰ ਦੀਆਂ ਜਿਹੜੀਆਂ ਹੋਰ ਦਵਾਈਆਂ ਨੇ, ਉਹ ਵੀ ਦਿਖਾ ਦਿਓ।
ਇਹ ਪਸ਼ੂਆਂ ਦੇ ਮੱਖੀ, ਜੂੰ, ਚਿਚੜੀ ਮਾਰਦੀ ਹੈ।
ਅੱਛਾ, ਮਤਲਬ ਟੋਟਲੀ ਆ ਗਿਆ ਜਿਵੇਂ।
ਆਪਾਂ ਤਾਂ ਵੀ ਪਸ਼ੂਆਂ ਦੇ ਵਾਸਤੇ, ਹਾਂ, ਸੇਵਾ ਕਰਨ ਦੇ ਵਾਸਤੇ ਹੀ ਆਪਾਂ ਤਾਂ ਇੱਕ ਮਹਾਰਾਜ ਦੇ ਘਰੋਂ ਹੁਕਮ ਹੋ ਗਿਆ ਬਸ।
ਠੀਕ ਹੈ,
ਲੋਕ ਮੈਨੂੰ ਕਹਿ ਵੀ ਦਿੰਦੇ ਆ ਵੀ ਤੂੰ ਪਾਪ ਕਰਦਾ ਗੁਰਸਿੱਖ ਹੋ ਕੇ, ਪਰ ਇੱਕ ਇਹ ਮੇਰੀ ਮਿਹਨਤ ਹੈ ਵੀ ਆਪਦੇ ਦੋ ਰੁਪਏ ਬਣਾ ਕੇ ਆਪਦੇ ਭਾਈ ਬੱਚੇ ਪਾਲਦਾ ਮੈਂ ਤਾਂ।
ਪਾਪ ਦਾ ਕਾਹਦਾ ਹੈਗਾ, ਮਿਹਨਤ ਹੈ। ਠੀਕ ਹੈ, ਠੀਕ ਹੈ। ਲੈ ਵੀ ਬਹੁਤ ਪੁਰਾਣੀ ਰੀਝ ਸੀਗੀ ਵੀ ਇੱਕ ਦਿਨ ਅਸੀਂ ਨਾ ਕਿਤੇ ਵੀਡੀਓ ਬਣਾ ਕੇ ਦਿਖਾਵਾਂਗੇ। ਤੇ ਨੰਬਰ ਤੁਹਾਡਾ? ਹਾਂ ਵੀ ਦੋਸਤੋ, ਰੂਪ ਸਿੰਘ ਦਾ ਆਪਾਂ ਨੰਬਰ ਵੀ ਦਿੰਨੇ ਆ ਤੁਹਾਨੂੰ। ਨੰਬਰ ਹੈਗਾ ਇਹਨਾਂ ਦਾ ਅਠਾਸੀ ਸੱਤ ਸੌ ਉਨੱਤੀ ਬਾਈ ਪੰਜ ਸੌ ਅਠਾਨਵੇਂ। ਤੇ ਕਿੱਥੋਂ ਤੱਕ ਤੁਸੀਂ ਮਤਲਬ ਮਾਰ ਕਰਦੇ ਹੋ ਵੀ ਪਿੰਡਾਂ ਦੇ ਵਿੱਚ ਜਾਂਦੇ ਹੋ?
ਮੈਂ ਮੈਂ ਇੱਧਰ ਤਾਂ ਰਾਮਪੁਰਾ ਫੂਲ ਮਹਾਰਾਜ, ਇੱਧਰ ਜਖੇਪਲਾ, ਇੱਧਰ ਝਨੀਰ, ਫੱਤਾ,
ਠੀਕ ਹੈ, ਠੀਕ ਹੈ, ਸਾਰੇ ਕਿਤੇ ਜਾਂਦੇ ਹੋ ਵੀ ਨੇੜੇ ਨੇੜੇ ਤੇ
ਬਸ ਇੱਧਰ। ਹਾਂ, ਨੇੜੇ ਨੇੜੇ ਵੀ, ਬਲਕਿ ਵੀ ਵੀਹ ਵੀਹ ਪੱਚੀ ਪੱਚੀ ਕੋਹ ਤੱਕਰ ਮੇਰਾ ਆਪਦਾ ਏਰੀਏ 'ਚ ਰਹਿਣਾ।
ਏਰੀਏ ਦੇ ਵਿੱਚ ਜਾਂਦੇ ਹੋ ਤੁਸੀਂ।
ਹਾਂ,
ਲੈ ਵੀ ਦੋਸਤੋ, ਜੇ ਮੈਨੂੰ ਐਂ ਲੱਗਦਾ ਸਾਡੇ ਏਰੀਏ ਦਾ, ਜਿਵੇਂ ਮਾਨਸਾ ਏਰੀਏ ਦਾ ਟੋਟਲ, ਜਿਵੇਂ ਇਸ ਬੰਦੇ ਨੂੰ ਹਰ ਕੋਈ ਰੂਪ ਸਿੰਘ ਜੀ ਨੂੰ ਜਾਣਦੇ ਨੇ। ਮੈਨੂੰ ਐਂ ਲੱਗਦਾ ਕੋਈ ਇਹ ਜਾਣ ਪਛਾਣ ਇਹਨਾਂ ਦੀ ਕਰਾਉਣੀ ਜ਼ਰੂਰੀ ਤਾਂ ਨਹੀਂ ਸੀ, ਪਰ ਆਪਣੇ ਦਿਲ ਦੀ ਅੱਜ ਰੀਝ ਪੂਰੀ ਹੋ ਗਈ। ਤੇ ਆਹ ਦੇਖ ਲਓ ਤੁਸੀਂ, ਇਹਨਾਂ ਦਾ ਮਤਲਬ ਜਿਹੜਾ ਹੈਗਾ ਨਿੱਕੇ ਜਿਹੇ ਦੋ ਬੈਗ ਲੱਗੇ ਹੋਏ ਨੇ, ਤੇ ਬੈਗਾਂ ਦੇ ਵਿੱਚ ਮਤਲਬ ਵੀ ਸਾਰੀ ਜਿਹੜੀ ਹੈਗੀ ਹੈਗੀ ਦਵਾਈ ਇਹਨਾਂ ਦੇ ਕੋਲੇ ਪਸ਼ੂਆਂ ਦੀ ਹੁੰਦੀ ਹੈ। ਜੇ ਕਿਸੇ ਨੂੰ ਚਾਹੀਦੀ ਹੋਵੇ ਨਾ ਤੇ ਆਪਾਂ ਹੈਲਪ ਕਰ ਸਕੀਏ, ਤੇ ਜ਼ਰੂਰ ਤੁਸੀਂ ਫੋਨ ਨੰਬਰ ਲਾ ਕੇ ਇਹਨਾਂ ਤੋਂ ਦਵਾਈ ਲੈ ਸਕਦੇ ਹੋ। ਠੀਕ ਹੈ, ਇੱਕ ਵਾਰੀ ਸਾਨੂੰ ਲਾਸਟ ਤੇ ਫਿਰ ਇੱਕ ਵਾਰੀ ਹੋਕਾ ਹੋਰ ਹੋ ਜੇ।
ਉੱਥੇ ਚੋਟੀਆਂ ਮੱਝਾਂ ਪੈਰਾਂ ਵਾਸਤੇ ਦੋਈ, ਘਰਾਂ ਦੇ ਖੇਤਾਂ ਵਾਸਤੇ ਚੂਹੇ ਮਾਰ ਸੋਈ ਆ।
ਠੀਕ ਹੈ ਜੀ ਰੂਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।